ਸਤਿ ਸ਼੍ਰੀ ਅਕਾਲ ਜੀ। ਬੇਟੀ, ਸਹੁਰੇ ਘਰ ਸਭ ਠੀਕ ਹੈ ਨਾ? ਜਵਾਈ ਜੀ ਦਾ, ਤੇਰੀ ਸੱਸ ਸਹੁਰੇ ਦਾ, ਸਭ ਦਾ ਵਿਵਹਾਰ ਕਿਹੋ ਜਿਹਾ ਹੈ? ਨਵੀਂ ਵਿਆਹੀ ਬੇਟੀ ਪਹਿਲੀ ਵਾਰ ਪੇਕੇ ਆਈ ਤਾਂ ਮਾਂ ਨੇ ਪੁੱਛਿਆ। ਹਾਂ ਮਾਂ, ਸਭ ਠੀਕ ਹੈ, ਬੇਟੀ ਨੇ ਕਿਹਾ। ਕੋਈ ਪਰੇਸ਼ਾਨੀ ਹੋਵੇ ਤਾਂ ਮੈਨੂੰ ਦੱਸ ਸਕਦੀ ਹੈ। ਮਾਂ ਨੇ ਫੇਰ ਕਿਹਾ। ਮੰਮੀ, ਉੱਥੇ ਆਟੋਮੈਟਿਕ ਗੈਸ ਦਾ ਚੁੱਲ੍ਹਾ ਨਹੀਂ, ਉਹੀ ਪੁਰਾਣੇ ਢੰਗ ਦਾ, ਉਸ ਨਾਲ ਖਾਣਾ ਨਹੀਂ ਬਣਦਾ। ਮੰਮੀ ਜੀ ਨੂੰ ਕਿਹਾ ਸੀ, ਉਹਨਾਂ ਨੇ ਕਿਹਾ ਵੀ ਸੀ ਕਿ ਜਲਦੀ ਨਵਾਂ ਮੰਗਵਾ ਦੇਣਗੇ, ਪਰ ਉਦੋਂ ਤੱਕ ਪਰੇਸ਼ਾਨੀ ਝੱਲਣੀ ਪਵੇਗੀ। ਬੇਟੀ ਮੂੰਹ ਬਣਾਉਂਦੀ ਹੋਈ ਬੋਲੀ। ਮਾਂ ਉਸ ਵੇਲੇ ਚੁੱਪ ਰਹੀ, ਪਰ ਜਦੋਂ ਬੇਟੀ ਸਹੁਰੇ ਜਾਣ ਲੱਗੀ ਤਾਂ ਉਸਦੇ ਹੱਥ ਵਿੱਚ ਨਵਾਂ ਗੈਸ ਚੁੱਲ੍ਹਾ ਫੜਾ ਦਿੱਤਾ। ਕੁਝ ਦਿਨ ਬਾਅਦ ਜਦੋਂ ਬੇਟੀ ਪੇਕੇ ਆਈ ਤਾਂ ਬੋਲੀ, ਮੰਮੀ, ਹੁਣ ਮਾਈਕ੍ਰੋਵੇਵ ਨਹੀਂ ਹੈ, ਹਰ ਵਾਰ ਗੈਸ ਦੇ ਅੱਗੇ ਖੜ੍ਹ ਕੇ ਸਾਰਾ ਕੰਮ ਕਰਨਾ ਪੈਂਦਾ ਹੈ। ਉਸ ਦਿਨ ਜਦੋਂ ਉਹ ਵਾਪਸ ਜਾ ਰਹੀ ਸੀ ਤਾਂ ਮਾਂ ਨੇ ਮਾਈਕ੍ਰੋਵੇਵ ਵੀ ਦਵਾ ਦਿੱਤਾ। ਹੌਲੀ-ਹੌਲੀ ਫਰਿੱਜ, ਬਾਕੀ ਚੀਜ਼ਾਂ ਸਭ ਮਾਂ-ਬਾਪ ਪੂਰਾ ਕਰਦੇ ਗਏ। ਬਾਪੂ ਲੱਖ ਸਮਝਾਉਂਦੇ ਰਹੇ, ਪਰ ਮਾਂ ਬੇਟੀ ਦੀ ਤਕਲੀਫ ਨਹੀਂ ਵੇਖ ਸਕਦੀ ਸੀ। ਇੱਕ ਦਿਨ ਬੇਟੀ ਨੇ ਆ ਕੇ ਕਿਹਾ, ਗੱਡੀ ਖਰੀਦਣੀ ਹੈ 10 ਲੱਖ ਦੀ, ਅੱਧੇ ਪੈਸੇ ਹਨ, 5 ਲੱਖ ਤੁਸੀਂ ਦੇ ਦਿਓ। ਬਾਪੂ ਜੀ ਬੋਲੇ, ਬੇਟਾ, ਵਿਆਹ ਵਿੱਚ ਗੱਡੀ ਦਿੱਤੀ ਸੀ, ਫਿਰ ਇੰਨੀ ਵੱਡੀ ਰਕਮ ਕਿੱਥੋਂ ਆਵੇਗੀ? ਹੁਣ ਤਾਂ ਮੈਂ ਰਿਟਾਇਰ ਹੋ ਚੁੱਕਿਆ ਹਾਂ। ਬੇਟੀ ਨਾਰਾਜ਼ ਹੋ ਕੇ ਚਲੀ ਗਈ। ਉਸ ਨੂੰ ਲੱਗਿਆ ਕਿ ਮਾਂ-ਬਾਪ ਦੇਣਾ ਨਹੀਂ ਚਾਹੁੰਦੇ, ਜਦ ਕਿ ਸੱਚਾਈ ਇਹ ਸੀ ਕਿ ਰਿਟਾਇਰਮੈਂਟ ਦਾ ਪੈਸਾ ਉਸ ਦੇ ਵਿਆਹ ਦੇ ਕਰਜ਼ੇ ਵਿੱਚ ਚੁਕਾਇਆ ਜਾ ਚੁੱਕਿਆ ਸੀ। ਹੌਲੀ-ਹੌਲੀ ਮਾਮਲਾ ਇੰਨਾ ਵਿਗੜ ਗਿਆ ਕਿ ਜਵਾਈ ਨੇ ਬੇਟੀ ਨੂੰ ਪੇਕੇ ਭੇਜ ਦਿੱਤਾ। ਬੇਟੀ ਰੋਂਦੀ ਰਹੀ, ਜਵਾਈ ਨੇ ਫੋਨ ਚੁੱਕੇ ਬਿਨਾਂ ਬਾਹਰ ਚਲੇ ਗਏ। ਤਦ ਪਿਤਾ ਨੇ ਗੁੱਸੇ ਵਿੱਚ ਮਾਂ ਨੂੰ ਕਿਹਾ, ਅੱਜ ਜੋ ਬੇਟੀ ਇਸ ਹਾਲ ਵਿੱਚ ਹੈ, ਉਸ ਦੀ ਵਜ੍ਹਾ ਤੂੰ ਹੈ। ਹਰ ਵਾਰ ਮਦਦ ਕਰਕੇ ਤੂੰ ਉਸ ਨੂੰ ਆਲਸੀ ਬਣਾ ਦਿੱਤਾ। ਜੇ ਛੋਟੀਆਂ-ਛੋਟੀਆਂ ਤਕਲੀਫਾਂ ਝੱਲਣ ਦਿੰਦੀ ਤਾਂ ਅੱਜ ਇਹ ਨੌਬਤ ਨਾ ਆਉਂਦੀ। ਮਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਬੇਟੀ ਨੂੰ ਸੀਨੇ ਨਾਲ ਲਗਾਇਆ ਅਤੇ ਪਿਆਰ ਨਾਲ ਸਮਝਾਇਆ, ਬੇਟਾ, ਮੈਂ ਸੋਚਿਆ ਸੀ ਕਿ ਤੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਕਰਕੇ ਤੈਨੂੰ ਖੁਸ਼ੀ ਦੇਵਾਂਗੀ, ਪਰ ਹੁਣ ਸਮਝ ਆਇਆ ਕਿ ਮੁਸ਼ਕਲਾਂ ਨਾਲ ਜੂਝਣਾ ਵੀ ਜ਼ਿੰਦਗੀ ਦਾ ਹਿੱਸਾ ਹੈ। ਇਹ ਸੰਘਰਸ਼ ਹੀ ਤੈਨੂੰ ਮਜ਼ਬੂਤ ਬਣਾਏਗਾ। ਅਗਲੇ ਦਿਨ ਮਾਂ-ਬਾਪ ਬੇਟੀ ਨੂੰ ਲੈ ਕੇ ਸਹੁਰੇ ਘਰ ਗਏ। ਸੱਸ ਸਹੁਰੇ ਨਾਲ ਖੁੱਲ੍ਹ ਕੇ ਗੱਲਬਾਤ ਹੋਈ। ਮਾਂ ਨੇ ਸਾਰੀ ਗੱਲ ਸਾਂਝੀ ਕੀਤੀ ਅਤੇ ਕਿਹਾ, ਅਸੀਂ ਸਾਰੇ ਮਿਲ ਕੇ ਇਸ ਰਿਸ਼ਤੇ ਨੂੰ ਮਜ਼ਬੂਤ ਕਰਨਾ ਹੈ, ਪਰ ਸਾਨੂੰ ਬੇਟੀ ਨੂੰ ਵੀ ਆਪਣੇ ਪੈਰਾਂ 'ਤੇ ਖੜ੍ਹਨਾ ਸਿਖਾਉਣਾ ਪਵੇਗਾ। ਸੱਸ ਨੇ ਸਹਿਮਤੀ ਵਿੱਚ ਸਿਰ ਹਿਲਾਇਆ ਅਤੇ ਕਿਹਾ, ਤੁਸੀਂ ਠੀਕ ਕਹਿ ਰਹੇ ਹੋ। ਵਿਆਹ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀਆਂ ਜ਼ਰੂਰਤਾਂ ਸਮਝਣੀਆਂ ਪੈਣਗੀਆਂ।
ਅਸੀਂ ਵੀ ਆਪਣੀ ਬੇਟੀ ਨੂੰ ਸੰਘਰਸ਼ ਦੀ ਅਹਿਮੀਅਤ ਸਮਝਾਵਾਂਗੇ। ਸੱਸ ਨੇ ਜਵਾਈ ਨੂੰ ਬੁਲਾਇਆ। ਜਵਾਈ ਨੇ ਸਾਰੀ ਗੱਲ ਸੁਣੀ ਅਤੇ ਸ਼ਰਮਿੰਦਗੀ ਨਾਲ ਸਿਰ ਝੁਕਾ ਲਿਆ। ਉਸ ਨੇ ਕਿਹਾ, ਮੈਂ ਵੀ ਗਲਤ ਸੀ। ਮੈਂ ਸੋਚਿਆ ਕਿ ਸਾਰੀਆਂ ਸਹੂਲਤਾਂ ਨਾਲ ਸਭ ਠੀਕ ਹੋ ਜਾਵੇਗਾ, ਪਰ ਮੈਨੂੰ ਵੀ ਆਪਣੀ ਘਰਵਾਲੀ ਨੂੰ ਸਮਝਣ ਅਤੇ ਸਮਾਂ ਦੇਣ ਦੀ ਲੋੜ ਹੈ। ਬੇਟੀ, ਜੋ ਚੁੱਪਚਾਪ ਸਾਰੀ ਗੱਲ ਸੁਣ ਰਹੀ ਸੀ, ਅੱਗੇ ਵਧੀ ਅਤੇ ਬੋਲੀ, ਮੰਮੀ, ਬਾਪੂ, ਮੈਨੂੰ ਵੀ ਅਹਿਸਾਸ ਹੋਇਆ ਕਿ ਮੈਂ ਹਰ ਛੋਟੀ ਜਿਹੀ ਗੱਲ ਲਈ ਤੁਹਾਡੇ 'ਤੇ ਨਿਰਭਰ ਕਰਨ ਲੱਗ ਪਈ ਸੀ। ਮੈਂ ਹੁਣ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਸੰਭਾਲਣਾ ਸਿੱਖਾਂਗੀ। ਸਾਰੇ ਇੱਕ ਦੂਜੇ ਨੂੰ ਗਲੇ ਲਗਾਉਣ ਲੱਗੇ। ਸਹੁਰੇ ਘਰ ਵਾਲਿਆਂ ਨੇ ਮਾਂ-ਬਾਪ ਨੂੰ ਚਾਹ ਪਾਣੀ ਨਾਲ ਮਾਣ ਦਿੱਤਾ। ਜਵਾਈ ਅਤੇ ਬੇਟੀ ਨੇ ਇੱਕ ਦੂਜੇ ਨੂੰ ਵਾਅਦਾ ਕੀਤਾ ਕਿ ਉਹ ਮਿਲ ਕੇ ਆਪਣੇ ਘਰ ਨੂੰ ਸੁਖਮਈ ਬਣਾਉਣਗੇ, ਨਾ ਸਿਰਫ ਸਹੂਲਤਾਂ ਨਾਲ, ਸਗੋਂ ਪਿਆਰ ਅਤੇ ਸਮਝਦਾਰੀ ਨਾਲ। ਕੁਝ ਮਹੀਨਿਆਂ ਬਾਅਦ ਬੇਟੀ ਫਿਰ ਪੇਕੇ ਆਈ। ਇਸ ਵਾਰ ਉਸ ਦੇ ਚਿਹਰੇ 'ਤੇ ਖੁਸ਼ੀ ਸੀ। ਉਸ ਨੇ ਦੱਸਿਆ, ਮੰਮੀ, ਅਸੀਂ ਆਪਣੀ ਮਿਹਨਤ ਨਾਲ ਗੱਡੀ ਲਈ। ਮੈਂ ਹੁਣ ਖਾਣਾ ਵੀ ਮਾਈਕ੍ਰੋਵੇਵ ਅਤੇ ਗੈਸ ਦੋਵਾਂ 'ਤੇ ਬਣਾਉਣਾ ਸਿੱਖ ਲਿਆ। ਸਾਡੇ ਘਰ ਵਿੱਚ ਹੁਣ ਸਾਰੇ ਮਿਲ ਕੇ ਹਰ ਮੁਸ਼ਕਲ ਨੂੰ ਹੱਸਦੇ ਖੇਡਦੇ ਹੱਲ ਕਰਦੇ ਹਾਂ। ਮਾਂ-ਬਾਪ ਦੇ ਦਿਲ ਨੂੰ ਸਕੂਨ ਮਿਲਿਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਬੇਟੀ ਨੂੰ ਸੰਘਰਸ਼ ਦਾ ਮੌਕਾ ਦੇਣ ਨਾਲ ਉਸ ਦੀ ਨਾ ਸਿਰਫ ਜ਼ਿੰਦਗੀ ਸੁਧਰੀ, ਸਗੋਂ ਉਸ ਦਾ ਰਿਸ਼ਤਾ ਵੀ ਮਜ਼ਬੂਤ ਹੋਇਆ। ਮਾਂ-ਬਾਪ ਦਾ ਫਰਜ਼ ਹੈ ਬੇਟੀ ਦਾ ਸਹਾਰਾ ਬਣਨਾ, ਪਰ ਹਰ ਵਾਰ ਉਸ ਦੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਪੂਰੀਆਂ ਕਰਨਾ ਸਹੀ ਨਹੀਂ। ਕਈ ਵਾਰ ਬੱਚਿਆਂ ਨੂੰ ਸੰਘਰਸ਼ ਦਾ ਮੌਕਾ ਦੇਣਾ ਹੀ ਉਹਨਾਂ ਦੀ ਅਸਲ ਮਦਦ ਹੁੰਦੀ ਹੈ। ਤੋਹਫ਼ੇ ਦੇਣਾ ਗਲਤ ਨਹੀਂ, ਪਰ ਪਿਆਰ ਅਤੇ ਸਮਝ ਨਾਲ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਸਾਂਝੇ ਤੌਰ 'ਤੇ ਹੱਲ ਕਰਨ ਦੀ ਸਿੱਖਿਆ ਦੇਣਾ ਸਭ ਤੋਂ ਵੱਡਾ ਤੋਹਫ਼ਾ ਹੈ। ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।